ਜਸਪ੍ਰੀਤ ਨੂੰ ਇਨਸਾਫ ਦਿਵਾਓ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਹਾਨੂੰ ਪਤਾ ਹੀ ਆ ਕਿ ਮੇਰੇ ਸਹੁਰਿਆਂ ਨਾਲ ਮਤਲਬ ਰੌਲਾ ਚੱਲ ਰਿਹਾ ਤੇ ਉਹਨਾਂ ਨੇ ਪੁਲਿਸ ਵੱਲੋਂ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਹੁਣ ਇਸ ਟਾਈਮ ਜੋ ਮੇਰੇ ਨਾਮ 'ਤੇ ਕਮੇਟੀ ਬਣੀ ਸੀਗੀ ਤੇ ਪਿੰਡ ਦੇ ਮੈਂ ਪੁਰਖ ਮੋਹਤਬਰ ਬੰਦਿਆਂ ਨੇ ਫੈਸਲਾ ਕੀਤਾ ਕਿ ਮੈਂ 1 ਤਰੀਕ ਤੋਂ ਆਪਣੀ ਲੜਾਈ ਪਿੰਡ ਛਾਪਾ ਆਪਦੇ ਸਹੁਰੇ ਪਿੰਡ ਜਾ ਕੇ ਲੜੂੰਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਜਿਵੇਂ ਤੁਸੀਂ ਮੇਰਾ 18 ਤਰੀਕ ਨੂੰ ਸਾਥ ਦਿੱਤਾ, ਉਵੇਂ ਮੇਰਾ 1 ਤਰੀਕ ਨੂੰ ਸਾਥ ਦਿਓ, ਤਾਂ ਜੋ ਮੈਂ ਆਪਦੇ ਹੱਕ ਲੈ ਸਕਾਂ, ਮੈਂ ਉਹਨਾਂ ਖਿਲਾਫ ਲੜ ਸਕਾਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਿੰਡ ਮਾਛੀਕੇ ਦੇ ਸਮੁੱਚੀਆਂ ਜਥੇਬੰਦੀਆਂ, ਕਲੱਬਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਆਦਿ ਮਾਵਾਂ ਭੈਣਾਂ ਜਿਹੜੇ ਪਿੰਡ ਦੇ ਲੜਕੀ ਜਸਪ੍ਰੀਤ ਕੌਰ ਦੇ ਮਾਮਲੇ 'ਚ ਇਕੱਠੇ ਹੋ ਕੇ ਮੀਟਿੰਗ ਕੀਤੀ ਆ, ਜਿਹਦੇ ਸੰਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਆ, ਉਹਦੇ ਸੰਬੰਧ ਦੇ ਵਿੱਚ ਸਾਰਾ ਹੀ ਮੀਟਿੰਗ ਕਰਕੇ ਫੈਸਲਾ ਲਿਆ ਗਿਆ। ਉਹ ਫੈਸਲੇ ਦੀ ਜਿਹੜੀ ਸਾਰੀ ਜਾਣਕਾਰੀ ਆ ਸੋਨੀ ਸਿੰਘ ਹਿੰਮਤਪੁਰਾ ਤੁਹਾਨੂੰ ਦੇਣਗੇ। ਨੇੜੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਦਾ ਸਮੂਹ ਭਾਈਚਾਰਾ, ਸਾਰੇ ਹੀ ਪ੍ਰਧਾਨ ਜੀ ਦੱਸਤਾ, ਸਾਰੇ ਤਰਫੋਂ ਹੀ ਜਿਹੜੇ ਲੋਕ ਆਏ ਨੇ, ਜਸਪ੍ਰੀਤ ਨੂੰ ਇਨਸਾਫ ਦਿਵਾਓ ਕਮੇਟੀ ਨੇ ਜਿਹੜਾ ਫੈਸਲਾ ਲਿਆ ਗਾ ਵੀ 1 ਤਰੀਕ ਨੂੰ ਕੁੜੀ ਆਪਣੇ ਸਹੁਰਾ ਪਰਿਵਾਰ ਤੋਂ ਛਾਪੇ ਦੇ ਵਿੱਚ ਆਪਣੇ ਸਹੁਰਾ ਪਰਿਵਾਰ ਦੇ ਘਰ ਮੂਹਰੇ ਬੈਠ ਕੇ, ਘਰੇ ਬੈਠ ਕੇ ਆਪਣੇ ਹਰ ਹੱਕ ਦੇ ਲਈ ਲੜੂਗੀ, ਕਿਉਂਕਿ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਆ, ਉਹਦੇ ਵਿੱਚ ਕੋਈ ਵੀ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ ਬਣਦੀ ਕਾਰਵਾਈ ਨਹੀਂ ਹੋਈ। ਉਹ ਸਾਰੀਆਂ ਜਿਹੜੀਆਂ ਮੰਗਾਂ ਬਣਦੀਆਂ ਨੇ ਸਮੂਹ ਪਿੰਡ ਵੱਲੋਂ, ਤੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਰਾਵੋ, ਇੱਕ ਬੇਟੀ ਦਾ ਮਸਲਾ ਗਾ ਜਿੱਥੇ ਧੋਖਾਧੜੀ ਵੱਡੇ ਪੱਧਰ ਤੇ ਹੋਈ ਆ। ਸੋ ਕੁੜੀ 1 ਤਰੀਕ ਨੂੰ ਆਪਣੇ ਸਹੁਰਾ ਪਰਿਵਾਰ ਛਾਪਾ ਵਿਖੇ ਬੈਠਣ ਜਾ ਰਹੀ ਆ। ਘਰ ਘਰ ਦਾ ਬੱਚਾ, ਮੈਂ ਹਰੇਕ ਜਥੇਬੰਦੀ ਦੇ ਬੰਦੇ ਨੂੰ, ਹਰੇਕ ਸਮਾਜ ਸੇਵੀ ਨੂੰ ਬੇਨਤੀ ਕਰਦਾ ਕਿ ਉੱਥੇ ਕੁੜੀ ਦਾ ਸਾਥ ਦੇਣਾ। ਸਾਨੂੰ ਦਿਨ ਰਾਤ ਬੈਠਣ ਲਈ ਉੱਥੇ ਮਜਬੂਰ ਹੋਣਾ ਪੈਣਾ, ਕਿਉਂਕਿ ਪ੍ਰਸ਼ਾਸਨ ਨੂੰ ਅਸੀਂ 1.5 ਸਾਲ ਤੋਂ ਮਿਲ ਕੇ ਅੱਕ ਚੁੱਕੇ ਹਾਂ। ਉਹ ਇੱਕ ਟਾਲ ਮਟੋਲ ਤੋਂ ਬਜਾਏ ਮਿੱਠੀਆਂ ਗੋਲੀਆਂ ਦੇਣ ਤੋਂ ਇਲਾਵਾ ਉਹਨਾਂ ਕੋਲ ਕੁਛ ਨਹੀਂ ਹੈਗਾ। ਅਸੀਂ ਕੁੜੀ ਨੂੰ ਇਨਸਾਫ ਦਿਵਾਉਣ ਵਾਸਤੇ, ਸਾਡੀ ਨੀਂਦ ਤਾਂ ਉੱਡੀ ਹੋਈ ਆ, ਅਸੀਂ ਕੁੜੀ ਨੂੰ ਇਨਸਾਫ ਦਿਵਾ ਕੇ ਹਟਾਂਗੇ ਜਸਪ੍ਰੀਤ ਨੂੰ। ਉਹਨਾਂ ਟਾਈਮ ਪ੍ਰਸ਼ਾਸਨ ਦੇ ਤੇ ਸਹੁਰਾ ਪਰਿਵਾਰ ਦੇ ਅਸੀਂ ਗੁੰਡਾਗਰਦੀ ਤਾਂ ਕੀ ਉਹਨਾਂ ਨਾਸੀ ਧੂੰਆਂ ਨਾਲ ਲਿਆਤਾ, ਜਿੰਨਾ ਟਾਈਮ ਉਹਨਾਂ ਟਾਈਮ ਅਸੀਂ ਲੜਦੇ ਰਹਾਂਗੇ ਤੇ ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ, ਅਸੀਂ ਇਕੱਲੇ ਇਕੱਲਾ ਹੱਕ ਜਿਹੜਾ ਸਾਡੀ ਕੁੜੀ ਨੂੰ ਜਲੀਲ ਕੀਤਾ ਉਹਨਾਂ ਨੇ, ਅਸੀਂ ਇਨਸਾਫ ਲੈ ਕੇ ਹਟਾਂਗੇ। ਵਾਹਿਗੁਰੂ।